ਇੱਕ ਵਾਰੀ ਭਾਈ ਇੱਕ ਸਾਧ mahtma ਆਪਦੇ ਚੇਲੇ ਨੂੰ ਜ਼ਿੰਦਗੀ ਦਾ ਸਬਕ ਜਿਹੜਾ ਉਹਨੇ ਨਿਚੋੜ ਕੱਢਿਆ ਸੀ, ਉਹ ਦੱਸ ਰਿਹਾ ਸੀ। ਤੇ ਉਹ ਦੱਸਦਾ ਦੱਸਦਾ ਹਾਲੇ ਉਹਨੇ ਇੰਨੀ ਗੱਲ ਹੀ ਦੱਸੀ ਸੀ ਵੀ ਜ਼ਿੰਦਗੀ 'ਚ ਕਦੇ ਬਿੱਲੀ ਨਾ ਪਾਲੀਂ, ਤੇ ਗੱਲ ਉਹਦੀ ਪੂਰੀ ਨਾ ਹੋਈ ਉਦੋਂ ਤੱਕ ਉਹਦੀ ਮੌਤ ਹੋ ਗਈ। ਤੇ ਜਦੋਂ ਉਹਦੇ ਚੇਲੇ ਨੇ ਉਹ ਗੱਲ ਦੀ ਪੜਤਾਲ ਕੀਤੀ ਤਾਂ ਉਹ ਵੀ ਹੈਰਾਨ ਰਹਿ ਗਿਆ। ਬਹੁਤ ਵੱਡਾ ਅਰਥ ਸੀ, ਹਰੇਕ ਬੰਦੇ ਦੀ ਜ਼ਿੰਦਗੀ ਦੇ ਨਾਲ ਮਿਲਦੀ ਜੁਲਦੀ ਗੱਲ ਹੈ। ਜ਼ਰੂਰ ਸੁਣਿਓ ਸਾਰੀ ਕਹਾਣੀ ਤੇ ਉਂਗਲ 'ਚ ਹੀ ਮਾਰ ਕੇ ਟਪਾਇਓ ਨਾ। ਇੱਕ ਵਾਰੀ ਭਾਈ ਇੱਕ ਸੰਤ mahtma ਤੀ ਤੇ ਇੱਕ ਉਹਦਾ ਚੇਲਾ ਤੀ। ਉਹ ਕਿਸੇ ਪਿੰਡ 'ਚ ਰਹਿੰਦੇ ਤੀ ਤੇ ਇੱਕ ਦਿਨ ਉਹ ਸੰਤਾਂ ਦਾ ਆਖਰੀ ਦਿਨ ਆ ਗਿਆ। ਤੇ ਜਦੋਂ ਉਹਨਾਂ ਨੂੰ ਲੱਗਿਆ ਪਤਾ ਵੀ ਹੁਣ ਦੁਨੀਆ ਤੋਂ ਜਾਣਾ, ਉਹ ਆਪਦੇ ਚੇਲੇ ਨੂੰ ਉਪਦੇਸ਼ ਦੇਣ ਲੱਗੇ। ਕਹਿੰਦੇ ਜ਼ਿੰਦਗੀ 'ਚ ਬਸ ਇੱਕ ਗੱਲ ਪੱਲੇ ਬੰਨ੍ਹ ਕੇ ਰੱਖੀਂ, ਕਹਿੰਦਾ ਕਦੇ ਬਿੱਲੀ ਨਾ ਪਾਲੀਂ। ਤੇ ਆਹੀ ਗੱਲ ਕਰਦੇ ਕਰਦੇ ਉਹ mahtma ਦੀ ਮੌਤ ਹੋ ਗਈ। ਤੇ ਉਹਦਾ ਚੇਲਾ ਅੱਧ ਵਿਚਾਲਾ ਜਿਹਾ ਹੋਈ ਗੱਲ ਨੂੰ ਕਿਸੇ ਪਾਸੇ ਲਾ ਨਾ ਸਕਿਆ ਕਿਨਾਰੇ। ਤੇ ਬਹੁਤ ਉਹ ਬੈਠਾ ਰਹਿੰਦਾ, ਸਾਰਾ ਦਿਨ ਸੋਚੀ ਜਾਂਦਾ ਵੀ ਇਹਦਾ ਅਰਥ ਕੀ ਆ ਗੱਲ ਦਾ, ਵੀ ਬਿੱਲੀ ਮੈਂ ਕਦੋਂ ਬਿੱਲੀ ਪਾਲਣੀ ਐ, ਮੈਨੂੰ ਲੋੜ ਕੀ ਆ ਬਿੱਲੀ ਪਾਲਣ ਦੀ, ਵੀ ਕੋਈ ਹਿਸਾਬ ਨਹੀਂ। ਤੇ ਇੱਕ ਪਾਸੇ ਉਹ ਸੋਚਦਾ ਵੀ ਜਿਹੜਾ ਮੇਰਾ ਗੁਰੂ ਹੈ ਵੀ ਬਹੁਤ ਵੱਡਾ mahtma ਸੀ, ਬਿਨਾਂ ਗੱਲੋਂ ਤਾਂ ਗੱਲ ਕਰਦਾ ਨਹੀਂ ਉਹ। ਤੇ ਟਾਈਮ ਲੰਘਿਆ ਤੇ ਕਰਦੇ ਕਰਾਉਂਦੇ ਇੱਕ ਦਿਨ ਉਹ ਆਪਦੇ ਗੁਰੂ ਦੇ ਮਿੱਤਰ ਨੂੰ ਮਿਲਿਆ। ਉਹ mahtma ਜਿਨ੍ਹਾਂ ਦੀ ਮੌਤ ਹੋਈ ਤੀ, ਉਹਨਾਂ ਦੇ ਮਿੱਤਰ ਨੂੰ ਮਿਲਿਆ ਤੇ ਉਹਨਾਂ ਨੂੰ ਪੁੱਛਣ ਲੱਗ ਗਿਆ। ਕਹਿੰਦਾ ਵੀ ਮੇਰੇ ਗੁਰੂ ਜੀ ਨੇ ਮੈਨੂੰ ਕਿਹਾ ਵੀ ਕਦੇ ਬਿੱਲੀ ਨਾ ਪਾਲੀਂ, ਤੇ ਇਹ ਗੱਲ ਦਾ ਅਰਥ ਕੀ ਹੈ? ਤੇ ਜਿਹੜਾ ਉਹਦੇ ਗੁਰੂ ਦਾ ਮਿੱਤਰ ਸੀ, ਉਹ ਵੀ mahtma ਸੀ, ਉਹਦੀ ਗੱਲ ਸੁਣ ਕੇ ਉਹ ਮੁਸਕਰਾਇਆ। ਕਹਿੰਦਾ ਜੇ ਸੱਚ ਦੱਸਾਂ ਤਾਂ ਤੇਰਾ ਗੁਰੂ ਤੈਨੂੰ ਜ਼ਿੰਦਗੀ ਦਾ ਸਾਰ ਥੋੜ੍ਹੇ ਸ਼ਬਦਾਂ 'ਚ ਹੀ ਦੱਸ ਗਿਆ, ਪੂਰੀ ਜ਼ਿੰਦਗੀ ਦਾ ਸਾਰ। ਐਵੇਂ ਜਦੋਂ ਮੇਰੇ ਗੁਰੂ ਜੀ ਮਰੇ ਤੀ, ਉਹਨਾਂ ਨੇ ਵੀ ਮੈਨੂੰ ਇਹੀ ਉਪਦੇਸ਼ ਦਿੱਤਾ ਸੀ, ਪਰ ਮੈਂ ਮੂਰਖ ਸੀ, ਮੈਂ ਸਮਝ ਹੀ ਨਹੀਂ ਸਕਿਆ ਇੰਨੀ ਡੂੰਘੀ ਗੱਲ ਨੂੰ ਤੇ ਆਪਦੀ ਸਾਰੀ ਜ਼ਿੰਦਗੀ ਬਰਬਾਦ ਕਰ ਲਈ। ਅੱਜ ਕਹਿੰਦਾ ਮੈਂ ਤੈਨੂੰ ਇਹਦਾ ਅਰਥ ਸਮਝਾਉਣਾ ਤੇ ਪੂਰੀ ਗੌਰ ਨਾਲ ਸੁਣੀਂ ਵੀ ਇਹ ਪੂਰੀ ਗੱਲ ਹੈ ਕੀ ਹੈ। ਕਹਿੰਦਾ ਜਦੋਂ ਮੇਰੇ ਗੁਰੂ ਨੇ ਮੈਨੂੰ ਕਿਹਾ ਤੇ ਉਹਨਾਂ ਦੀ ਮੌਤ ਹੋ ਗਈ ਵੀ ਬਿੱਲੀ ਨਾ ਪਾਲੀਂ, ਮੈਂ ਉਹਨਾਂ ਦੀ ਗੱਲ ਨੂੰ ਜਮਾਂ ਬੇਅਰਥ ਸਮਝਿਆ ਤੇ ਪੂਰੀ ਜ਼ਿੰਦਗੀ 'ਚ ਕਦੇ ਇਹਦਾ ਅਰਥ ਕੱਢਣ ਦੀ ਕੋਸ਼ਿਸ਼ ਹੀ ਨਹੀਂ ਕੀਤੀ ਤੇ ਨਾ ਕਿਸੇ ਨੂੰ ਪੁੱਛਿਆ, ਕਿਉਂ ਮੈਨੂੰ ਐ ਸੀ ਵੀ ਆਪਾਂ ਵੀ ਇਹ ਬੇਅਰਥ ਗੱਲ ਕੰਨੀ ਕਿਉਂ ਧਿਆਨ ਦਈਏ। ਫਿਰ ਉਦੋਂ ਬਾਅਦ ਕਹਿੰਦਾ, ਜਦੋਂ ਮੈਂ ਤਿਆਗ ਲੈ ਕੇ ਘਰ-ਬਾਰ ਛੱਡ ਕੇ ਇਹ ਦੁਨੀਆ ਤੋਂ ਮੋਹ ਤੋੜ ਕੇ ਬਣਾਂ ਦੇ ਵਿੱਚ ਰਹਿਣ ਲੱਗਿਆ, ਉੱਥੇ ਇਹ ਚੀਜ਼ ਦੀ ਸ਼ੁਰੂਆਤ ਹੋਈ। ਕਹਿੰਦਾ ਜਿੱਥੇ ਮੈਂ ਰਹਿੰਦਾ ਤੀ, ਕੁਟੀਆ ਪਾਈ, ਉੱਥੇ ਨੇੜੇ ਇੱਕ ਪਿੰਡ ਲੱਗਦਾ ਤੀ, ਜਿੱਥੇ ਮੈਂ ਭਿੱਖਿਆ ਮੰਗਣ ਜਾਂਦਾ ਹੁੰਦਾ ਤੀ ਰੋਟੀ ਦਾ ਬੰਦੋਬਸਤ ਕਰਨ। ਤੇ ਜਦੋਂ ਨੂੰ ਮੈਂ ਭਿੱਖਿਆ ਮੰਗਣ ਜਾਂਦਾ, ਆਉਂਦੇ ਨੂੰ ਚੂਹੇ ਮੇਰੇ ਕੱਪੜਿਆਂ ਨੂੰ ਟੁੱਕ ਦਿੰਦੇ। ਤੇ ਇੱਕ ਦਿਨ ਮੈਂ ਪਿੰਡ ਵਾਲਿਆਂ ਨੂੰ ਕਿਹਾ ਵੀ ਮੈਨੂੰ ਚੂਹੇ ਬਹੁਤ ਪਰੇਸ਼ਾਨ ਕਰਦੇ ਨੇ, ਕੀ ਹੱਲ ਕਰਾਂ ਮੈਂ? ਤੇ ਪਿੰਡ ਵਾਲੇ ਕਹਿੰਦੇ ਇਹ ਕਿੱਡੀ ਕੁ ਗੱਲ ਐ, ਤੂੰ ਇੱਕ ਬਿੱਲੀ ਰੱਖ ਲਾ ਉੱਥੇ, ਤੇ ਮੁੜ ਕੇ ਚੂਹੇ ਲਵੇ ਲੱਗ ਗਏ ਸਾਨੂੰ ਕਹੀਂ। ਤੇ ਕਹਿੰਦਾ ਮੈਂ ਉਹਨਾਂ ਦੀ ਗੱਲ ਮੰਨ ਕੇ ਐਂ ਕਰਿਆ, ਮੈਂ ਬਿੱਲੀ ਰੱਖ ਲਈ। ਤੇ ਜਦੋਂ ਬਿੱਲੀ ਰੱਖ ਲਈ, ਜਾਇਆ ਕਰਾਂ ਦੁਬਾਰੇ ਭਿੱਖਿਆ ਮੰਗਣ, ਨਾਲ ਮੈਂ ਬਿੱਲੀ ਦੀਆਂ ਦੋ ਰੋਟੀਆਂ ਮੰਗ ਲਿਆਇਆ ਕਰਾਂ ਤੇ ਨਾਲੇ ਦੁੱਧ ਮੰਗਣ ਲੱਗ ਗਿਆ। ਤੇ ਮੰਗਦੇ ਮੰਗਦੇ ਜਦੋਂ ਪਿੰਡ ਵਾਲੇ ਤੰਗ ਹੋ ਗਏ, ਕਹਿੰਦੇ ਅਸੀਂ ਤੇਰੀ ਬਿੱਲੀ ਨੂੰ ਕਿੱਥੋਂ ਦੁੱਧ ਦੇਈ ਜਾਈਏ? ਕਹਿੰਦੇ ਤੂੰ ਐਂ ਕਰ, ਗਾਂ ਰੱਖ ਲੈ, ਨਾਲੇ ਤੇਰੀ ਬਿੱਲੀ ਦਾ ਸਰ ਜਿਆ ਕਰੂ। ਕਹਿੰਦਾ ਮੈਂ ਗਾਂ ਰੱਖ ਲਈ। ਜਦੋਂ ਗਾਂ ਰੱਖੀ ਤੇ ਮੈਂ ਪਿੰਡ ਵਾਲਿਆਂ ਤੋਂ ਹਰਾ ਚਾਰਾ ਮੰਗਣ ਲੱਗ ਗਿਆ। ਤੇ ਜਦੋਂ ਮੰਗਣ ਲੱਗਿਆ, ਥੋੜ੍ਹੇ ਜਿਹੇ ਦਿਨ ਤਾਂ ਮਿਲਿਆ। ਪਿੰਡ ਵਾਲੇ ਕਹਿੰਦੇ ਵੀ ਅਸੀਂ ਤੇਰੇ ਪਸ਼ੂ ਕਿੱਥੋਂ ਪਾਲੀਏ, ਤੂੰ ਐਂ ਕਰ, ਉੱਥੇ ਤੇਰੇ ਲਵੇ ਇੱਕ ਜ਼ਮੀਂ ਪਈ ਐ, ਉਹ 'ਚ ਆਪਦਾ ਬੀਜ ਲਿਆ ਕਰ ਤੂੰ ਹਰਾ ਚਾਰਾ, ਤੇ ਤੇਰਾ ਵਧੀਆ ਗੁਜ਼ਾਰਾ ਹੋਣ ਲੱਗ ਜੂ। ਕਹਿੰਦਾ ਮੈਂ ਉਹਨਾਂ ਦੀ ਗੱਲ ਫੇਰ ਮੰਨ ਲਈ ਤੇ ਉੱਥੇ ਹਰਾ ਚਾਰਾ ਬੀਜ ਲਿਆ। ਤੇ ਬੀਜ ਕੇ ਜਦੋਂ ਇੰਨਾ ਕੁਛ ਮੈਨੂੰ ਕਰਨਾ ਪਿਆ, ਮੈਂ ਪਿੰਡ ਵਾਲਿਆਂ ਨੂੰ ਕਿਹਾ ਵੀ ਮੇਰੇ ਤਾਂ ਗੱਲ ਹਿਸਾਬ 'ਚ ਨਹੀਂ ਆਉਂਦੀ। ਉਹ ਕਹਿੰਦੇ ਵੀ ਇਹ 'ਚ ਕੀ ਵੱਡੀ ਗੱਲ ਹੈ? ਕਹਿੰਦੇ ਆਪਣੇ ਪਿੰਡ ਇੱਕ ਵਿਧਵਾ ਔਰਤ ਹੈ, ਤੂੰ ਉਹਨੂੰ ਰੱਖ ਲੈ, ਨਾਲੇ ਤਾਂ ਉਹ ਘਾਹ ਉਗਾ ਦਿਆ ਕਰੂ ਤੇ ਨਾਲੇ ਤੇਰੀ ਗਾਂ ਤੇ ਬਿੱਲੀ ਸਾਂਭ ਲਊ, ਤੇ ਬਦਲੇ 'ਚ ਤੂੰ ਉਹਨੂੰ ਵਿਚਾਰੀ ਨੂੰ ਦੋ ਰੋਟੀਆਂ ਦੇ ਦਿਆ ਕਰੀਂ। ਤੇ ਮੈਂ ਕਿਹਾ ਠੀਕ ਹੈ। ਤੇ ਉਹ ਕਹਿੰਦੇ ਵੀ ਉਹ ਸੰਤਾਂ ਦਾ ਆਦਰ ਵੀ ਬਹੁਤ ਕਰਦੀ ਹੈ। ਤੇ ਐਂ ਹੋਇਆ ਭਈ, ਉਹਨੇ ਨਾਲੇ ਤਾਂ ਹਰਾ ਚਾਰਾ ਬੀਜ ਲਿਆ ਤੇ ਨਾਲੇ ਉਹ ਥੋੜ੍ਹੀ ਬਹੁਤੀ ਕਣਕ ਤੇ ਹੋਰ ਅੰਨ ਉਗਾ ਲਿਆ ਕਰੇ। ਤੇ ਹੌਲੀ ਹੌਲੀ ਕਹਿੰਦਾ ਮੈਨੂੰ ਤਾਂ ਉਹ ਚੰਗੀ ਲੱਗਣ ਲੱਗ ਗਈ, ਕਿਉਂ ਸੇਵਾ ਬਾਹਲੀ ਕਰਦੀ ਤੀ, ਮੇਰੀ ਮਦਦ ਬਾਹਲੀ ਹੁੰਦੀ ਤੀ ਤੇ ਮੈਨੂੰ ਸੁੱਖ ਪੈ ਗਿਆ ਉਹਦਾ। ਤੇ ਹੌਲੀ ਹੌਲੀ ਕਹਿੰਦਾ ਅਸੀਂ ਵਿਆਹ ਕਰਾ ਲਿਆ। ਜਦੋਂ ਵਿਆਹ ਕਰਾ ਲਿਆ, ਸਾਲ ਬਾਅਦ ਬੱਚਾ ਹੋ ਗਿਆ। ਫਿਰ ਕਹਿੰਦਾ ਜਿਹੜੀ ਚੀਜ਼ ਨੂੰ ਮੈਂ ਛੱਡ ਕੇ ਸੰਸਾਰ ਨੂੰ, ਉਹਦੇ ਮੋਹ ਨੂੰ ਸੰਨਿਆਸੀ ਹੋਇਆ ਸੀ, ਕਹਿੰਦਾ ਉੱਥੋਂ ਫੇਰ ਵਾਪਸ ਗ੍ਰਸਥੀ ਬਣ ਗਿਆ। ਤੇ ਉਹੀ ਪਿੰਡ ਵਾਲੇ ਲੋਕ ਮੈਨੂੰ ਠਰਕੀ ਕਹਿਣ ਲੱਗ ਗਏ। ਕਹਿੰਦੇ ਸਾਧ ਬਾਹਲਾ ਠਰਕੀ ਨਿਕਲਿਆ, ਕੁੜੀ ਕੱਢ ਕੇ ਲੈ ਗਿਆ ਪਿੰਡ ਚੋਂ, ਬਹੂ ਕੱਢ ਕੇ ਲੈ ਗਿਆ। ਤੇ ਉਹ ਤਾਂ ਰੋਟੀ ਵੀ ਦੇਣੋਂ ਹਟ ਗਏ, ਕਹਿੰਦੇ ਤੇਰਾ ਚਾਲ ਚੱਲਣ ਸਹੀ ਨਹੀਂ ਹੈਗਾ। ਕਹਿੰਦਾ ਫਿਰ ਉੱਥੋਂ ਗਰੀਬੀ ਸ਼ੁਰੂ ਹੋ ਗਈ, ਆਪਦਾ ਪਰਿਵਾਰ ਪਾਲਣਾ ਪਿਆ ਮੈਨੂੰ, ਰੋਟੀ ਵਾਸਤੇ ਬਹੁਤ ਬੰਦੋਬਸਤ ਕਰਨੇ ਪਏ। ਤੇਰੇ ਗੁਰੂ ਨੇ ਕਿਹਾ ਵੀ ਬਿੱਲੀ ਨਾ ਪਾਲੀਂ। ਇਹਦਾ ਅਰਥ ਇਹ ਆ ਵੀ ਮਨ ਨੂੰ ਕਦੇ ਛੂਟ ਨਾ ਦਈਂ, ਮਨ ਨੂੰ ਸਦਾ ਕਾਬੂ 'ਚ ਰੱਖੀਂ। ਕਹਿੰਦਾ ਜਿਵੇਂ ਉਹ ਪਿੰਡ ਵਾਲੇ ਤਰ੍ਹਾਂ ਤਰ੍ਹਾਂ ਦੀਆਂ ਤਰਕੀਬਾਂ ਦਿੰਦੇ ਸੀ, ਜਿਹੜਾ ਆਪਣਾ ਮਨ ਹੈ ਉਹ ਪਿੰਡ ਵਾਲਿਆਂ ਵਰਗਾ ਹੈ ਤੇ ਉਹ ਜਮਾਂ ਇੱਕੋ ਜਿਹੇ ਨੇ, ਰੋਜ਼ ਨਵੀਂ ਨਵੀਂ ਤੋਂ ਨਵੀਂ ਲਾਲਸਾ ਪੈਦਾ ਹੁੰਦੀ ਰਹਿੰਦੀ ਹੈ ਤੇ ਲੋੜ ਤੋਂ ਫੇਰ ਲੋੜ ਨਵੀਂ ਪੈਦਾ ਹੋ ਜਾਂਦੀ ਹੈ। ਕਹਿੰਦਾ ਜਿਵੇਂ ਪਿੰਡ ਵਾਲਿਆਂ ਨੇ ਮੈਨੂੰ ਬਿੱਲੀ, ਕਦੇ ਗਾਂ ਤੇ ਕਦੇ ਔਰਤ ਰੱਖਣ ਵਾਸਤੇ ਲਾਲਚ ਦਿੱਤਾ ਤੇ ਜਗਿਆਸਾ ਜਗਾਈ, ਇਸੇ ਤਰ੍ਹਾਂ ਕਹਿੰਦਾ ਆਪਣਾ ਮਨ ਹੈ, ਨਿੱਤ ਨਵੀਂ ਤੋਂ ਨਵੀਂ ਲੋੜ ਤੇ ਲੋੜਾਂ ਦੇ ਵਿੱਚੋਂ ਫੇਰ ਲੋੜਾਂ ਨਿਕਲ ਆਉਂਦੀਆਂ ਨੇ। ਕਹਿੰਦਾ ਜੇ ਮੈਂ ਪਹਿਲੇ ਲਾਲਚ ਨੂੰ ਹੀ ਠੁਕਰਾਤਾ ਹੁੰਦਾ, ਭਾਵ ਬਿੱਲੀ ਨਾ ਪਾਲੀ ਹੁੰਦੀ, ਨਾ ਮੈਨੂੰ ਗਾਂ ਰੱਖਣ ਦੀ ਲੋੜ ਸੀ, ਨਾ ਉਹ ਔਰਤ, ਤੇ ਮੇਰੀ ਆਹ ਹਾਲਤ ਨਹੀਂ ਸੀ ਹੋਣੀ। ਤੇ ਇਸੇ ਤਰ੍ਹਾਂ ਆਪਾਂ ਆਮ ਹੀ ਦੇਖਦੇ ਹਾਂ ਵੀ ਆਪਾਂ ਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਆਦਤ ਲੱਗ ਜਾਂਦੀ ਹੈ, ਚਾਹੇ ਉਹ ਸ਼ਰਾਬ ਦੀ ਹੋਵੇ, ਤੰਬਾਕੂ ਦੀ ਹੋਵੇ, ਬੀੜੀ ਦੀ ਹੋਵੇ ਜਾਂ ਹੋਰ ਕੋਈ ਨਸ਼ਾ ਹੋਵੇ, ਉਹ ਸਾਰਾ ਮਨ ਨੂੰ ਦਿੱਤੀ ਛੂਟ ਕਰਕੇ ਹੁੰਦਾ ਹੈ। ਜਦੋਂ ਆਪਾਂ ਖੁੱਲ੍ਹ ਦੇ ਦਿੰਦੇ ਹਾਂ ਮਨ ਨੂੰ ਵੀ ਇੱਕ ਵਾਰੀ ਚੱਲ ਦੇਖ ਲੈਂਦੇ ਹਾਂ, ਕੋਈ ਨਾ, ਵੀ ਮੁੜ ਕੇ ਆਪਾਂ ਇਹ ਚੀਜ਼ ਨੂੰ ਨਾ ਵਰਤਾਂਗੇ, ਉਸੇ ਦਾ ਹੀ ਨਤੀਜਾ ਹੁੰਦਾ ਹੈ। ਜੇ ਪਹਿਲੀ ਵਾਰੀ ਹੋਈ ਮਨ ਨੂੰ ਰੋਕ ਲਿਆ ਜਾਵੇ ਤਾਂ ਮੁੜ ਕੇ ਉਹ ਚੀਜ਼ ਇੱਕ ਵਾਰੀ ਦਿੱਤਾ ਆਨੰਦ ਉਹ ਚੀਜ਼ ਦਾ ਆਪਣੀ ਆਦਤ ਨਾ ਬਣ ਜੇ ਤੇ ਪਹਿਲੀ ਵਾਰੀ ਹੋਈ ਮਨ ਨੂੰ ਸਖਤੀ ਦੇ ਨਾਲ ਰੋਕ ਲਿਆ ਜਾਵੇ। ਜੇ ਸੌਖੇ ਸ਼ਬਦਾਂ 'ਚ ਕਹਾਂ ਤਾਂ ਬਿੱਲੀ ਪਾਲੋ ਹੀ ਨਾ ਪਹਿਲੀ ਵਾਰੀ ਹੋਈ। ਲਓ ਵੀ, ਸ਼ੇਅਰ ਜ਼ਰੂਰ ਕਰ ਦਿਓ ਵੀਡੀਓ ਨੂੰ ਤਾਂ ਕਿ ਸਾਰਿਆਂ ਤੱਕ ਪਹੁੰਚ ਸਕੇ। ਚੰਗੀ ਗੱਲ ਹੈ, ਹੋਰ ਵੀ ਬਹੁਤ ਗੰਦਮੰਦ ਪਾਈ ਜਾਂਦੇ ਆ ਲੋਕ, ਪਰ ਇਹ ਚੰਗੀ ਚੀਜ਼ ਪਾਈ ਹੈ ਤੇ ਆਸ ਕਰਦਾ ਵੀ ਤੁਸੀਂ ਆਪੇ ਸ਼ੇਅਰ ਕਰੋਗੇ, ਕਹਿਣ ਦੀ ਵੀ ਲੋੜ ਨਹੀਂ। ਤੇ ਨਾਲੇ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਕਿਵੇਂ ਲੱਗੀ ਗੱਲ ਤੇ ਕਿਹੜੇ ਪਿੰਡੋਂ, ਕਿਹੜੇ ਸ਼ਹਿਰੋਂ ਤੁਸੀਂ ਦੇਖਦੇ ਹੋ। ਧੰਨਵਾਦ ਸਾਰਿਆਂ ਦਾ।